ਸਤਪਾਲ ਸਿੰਘ ਦਿਓਲ ਦੀ ਮਿੰਨੀ ਕਹਾਣੀ ਚਿੱਤਰਗੁਪਤ। ਪਿੰਡ ਵਿੱਚ ਉਸ ਦਾ ਨਾਮ ਸਿੱਧਰਾ ਪਿਆ ਹੋਇਆ ਸੀ। ਉਹ ਕੁੱਲ ਪੰਜ ਕੁ ਜਮਾਤਾਂ ਪੜ੍ਹ ਕੇ ਦਿਹਾੜੀ ਮਜ਼ਦੂਰੀ ਦਾ ਕੰਮ ਕਰਨ ਲੱਗ ਪਿਆ ਸੀ। ਪਾਕਿਸਤਾਨ ਤੋਂ ਉਜਾੜੇ ਸਮੇਂ ਉਸ ਦਾ ਪਿਤਾ ਆਪਣਾ ਘਰ-ਬਾਰ ਛੱਡ ਕੇ ਭਾਰਤੀ ਪੰਜਾਬ ਦੇ ਮਾਲਵਾ ਖਿੱਤੇ ਵਿੱਚ ਆਬਾਦ ਹੋ ਗਿਆ ਸੀ। ਪਾਕਿਸਤਾਨ ਵਿੱਚ ਉਹਨਾਂ ਦੇ ਹਿੱਸੇ ਦੀ ਜ਼ਮੀਨ ਦੇ ਬਦਲੇ ਉਸ ਦੇ ਤਾਏ ਨੇ ਕਿਸੇ ਤਰੀਕੇ ਨਾਲ ਆਪਣੇ ਨਾਮ ਅਲਾਟ ਕਰਾ ਲਈ ਸੀ। ਇਸ ਲਈ ਉਹ ਪਿੰਡ ਵਿੱਚ ਬੇਜ਼ਮੀਨੇ ਜੱਟ ਅਖਵਾਉਂਦੇ ਸੀ। ਉਹਨਾਂ ਦੇ ਪਰਿਵਾਰ ਨਾਲ ਕਿਸੇ ਨੂੰ ਕੋਈ ਹਮਦਰਦੀ ਨਹੀਂ ਹੁੰਦੀ ਸੀ, ਬਲਕਿ ਉਸ ਨੂੰ ਲੋਕ ਜ਼ਮੀਨ ਨਾ ਹੋਣ ਦਾ ਦੋਸ਼ੀ ਸਮਝਦੇ ਸਨ। ਹਰ ਕੋਈ ਸਿੱਧਰਾ ਸਮਝ ਕੇ ਉਸ ਨੂੰ ਮਜ਼ਾਕ ਕਰਕੇ ਲੰਘਦਾ। ਉਹ ਖੇਤਾਂ ਵਿੱਚ ਵੀ ਕੰਮ ਕਰਕੇ ਕਿਸੇ ਤੋਂ ਦਿਹਾੜੀ ਨਾ ਮੰਗਦਾ। ਮਾਂ-ਬਾਪ ਦੀ ਮੌਤ ਤੋਂ ਬਾਅਦ ਉਹ ਇੱਕ ਖਣ ਦੇ ਕੋਠੇ ਵਿੱਚ ਇਕੱਲਾ ਰਹਿੰਦਾ ਸੀ। ਜ਼ਿੰਦਗੀ ਵਿੱਚ ਉਹਦੇ ਕੋਲ ਗਵਾਉਣ ਲਈ ਕੁਝ ਵੀ ਨਹੀਂ ਸੀ। ਮਾਂ-ਬਾਪ ਉਸ ਦਾ ਸਾਥ ਛੱਡ ਕੇ ਰੱਬ ਨੂੰ ਪਿਆਰੇ ਹੋ ਗਏ ਸੀ। ਉਹਨੂੰ ਪਿੰਡ ਵਿੱਚ ਉਸ ਕੋਲੋਂ ਕੰਮ ਕਰਵਾਉਣ ਵਾਲੇ ਕੁਝ ਸ਼ਰਾਰਤੀ ਲੋਕ ਸ਼ਰਾਬ ਪਿਲਾ ਦਿੰਦੇ, ਪਰ ਉਹ ਇਸ ਦਾ ਆਦੀ ਨਹੀਂ ਸੀ। ਉਸ ਦਾ ਹਮ ਉਮਰ ਮੇਜਰ ਉਹਦੇ ਨਾਲ ਪੰਜਵੀਂ ਤੱਕ ਪੜ੍ਹਿਆ ਸੀ। ਮੇਜਰ ਦੇ ਕੋਲ ਜੱਦੀ ਜ਼ਮੀਨ ਸੀ। ਉਹ ਮੇਜਰ ਦੇ ਨਾਲ ਖੇਤਾਂ ਵਿੱਚ ਕੰਮ ਕਰਾਉਂਦਾ ਰਹਿੰਦਾ। ਮੇਜਰ ਦੇ ਘਰੋਂ ਉਹ ਵੇਲੇ ਕੁਵੇਲੇ ਰੋਟੀ ਵੀ ਖਾ ਜਾਂਦਾ। ਕਦੇ ਵੀ ਮੇਜਰ ਨਾਲ ਹਿਸਾਬ ਕਿਤਾਬ ਦੇ ਚੱਕਰਾਂ ਵਿੱਚ ਨਾ ਪੈਂਦਾ। ਕਈ ਵਾਰ ਉਹ ਬਹੁਤ ਗਿਆਨ ਦੀਆਂ ਗੱਲਾਂ ਵੀ ਕਰ ਜਾਂਦਾ। ਇਸ ਕਰਕੇ ਮੇਜਰ ਨੇ ਉਸ ਦਾ ਨਾਮ ਫੱਕਰ ਰੱਖ ਦਿੱਤਾ। ਸੱਚਮੁੱਚ ਹੀ ਉਹ ਫੱਕਰ ਸੁਭਾਅ ਹੋਣ ਕਰਕੇ ਉਹ ਅਸਲ ਵਿੱਚ ਫੱਕਰ ਹੀ ਸੀ। ਅਗਲੀ ਪੀੜ੍ਹੀ ਦੇ ਲੋਕ ਉਹਨੂੰ ਫੱਕਰ ਹੀ ਕਹਿਣ ਲੱਗ ਪਏ। ਜਦੋਂ ਗੁਰਦੁਆਰੇ ਵਿੱਚ ਕੋਈ ਪ੍ਰੋਗਰਾਮ ਹੁੰਦਾ, ਫੱਕਰ ਬੜੇ ਚਾਅ ਨਾਲ ਜਾਂਦਾ। ਕਈ ਕਈ ਦਿਨ ਸ਼ਰਾਬ ਨੂੰ ਹੱਥ ਨਾ ਲਾਉਂਦਾ। ਉਹ ਮੱਥਾ ਟੇਕ ਕੇ ਔਖੇ ਤੋਂ ਔਖੇ ਕੰਮ ਦੀ ਸੇਵਾ ਕਰਦਾ। ਲੰਗਰ ਛਕ ਰਹੀਆਂ ਸੰਗਤਾਂ ਦੇ ਜੂਠੇ ਬਰਤਨ ਸਾਫ਼ ਕਰਦਾ ਰਹਿੰਦਾ। ਸਭ ਤੋਂ ਬਾਅਦ ਵਿੱਚ ਲੰਗਰ ਛਕਦਾ। ਕਈ ਵਾਰ ਹੋ ਰਹੀਆਂ ਵਿਚਾਰਾਂ ਨੂੰ ਫੱਕਰ ਬੜੇ ਗੌਰ ਨਾਲ ਸੁਣਦਾ। ਇੱਕ ਵਾਰ ਕਿਸੇ ਮਹਾਂਪੁਰਸ਼ ਕਹਾਉਣ ਵਾਲੇ ਨੇ ਕਿਹਾ ਸੀ ਕਿ ਮਨੁੱਖਾ ਜਨਮ ਬਹੁਤ ਦੁਰਲੱਭ ਹੈ, ਹੇ ਬੰਦੇ, ਯਾਦ ਕਰ ਜਦੋਂ ਤੂੰ ਮਾਂ ਦੇ ਗਰਭ ਵਿੱਚ ਗੰਦਗੀ ਵਿੱਚ ਪੁੱਠਾ ਲਟਕਿਆ ਸੀ, ਤੂੰ ਰੱਬ ਅੱਗੇ ਤਰਲੇ ਕਰਦਾ ਸੀ ਕਿ ਇਸ ਨਰਕ ਚੋਂ ਕੱਢ। ਫੱਕਰ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਉਹਨੇ ਕੋਲ ਬੈਠੇ ਮੇਜਰ ਨੂੰ ਕਿਹਾ, ਕਿੰਨਾ ਗਲਤ ਕਹਿੰਦਾ ਬਾਬਾ, ਭਲਾ ਮਾਂ ਦੀ ਕੁੱਖ ਨਰਕ ਥੋੜ੍ਹੀ ਆ, ਉਹ ਤਾਂ ਸੁਰਗ ਆ ਸੁਰਗ। ਉਹ ਗੱਲ ਕਰਦਾ ਕਰਦਾ ਅੱਖਾਂ ਭਰ ਆਇਆ ਸੀ। ਸ਼ਾਇਦ ਆਪਣੀ ਮਾਂ ਉਸ ਨੂੰ ਯਾਦ ਆ ਗਈ ਸੀ। ਮੇਜਰ ਨੂੰ ਉਹਦੀ ਗਿਆਨ ਭਰੀ ਗੱਲ ਪ੍ਰਚਾਰ ਕਰਨ ਵਾਲੇ ਦੀਆਂ ਗੋਲਮੋਲ ਗੱਲਾਂ ਤੋਂ ਵਧੇਰੇ ਵਜ਼ਨਦਾਰ ਜਾਪੀ ਸੀ। ਪਰ ਕੋਲ ਬੈਠੇ ਅਧੇੜ ਬੰਦੇ ਨੇ ਕਿਹਾ ਸੀ, ਚੁੱਪ ਕਰ ਓਏ ਸਿੱਧਰਿਆ, ਬਹੁਤਾ ਸਿਆਣਾ ਨਾ ਬਣ, ਬਾਬਾ ਜੀ ਤੋਂ ਵੱਡਾ ਗਿਆਨੀ ਨਹੀਂ ਤੂੰ। ਨੇੜੇ ਪਿੰਡ ਦੇ ਇੱਕ ਬੰਦੇ ਨੇ ਜ਼ਮੀਨ ਲਈ ਸਕੇ ਭਰਾ ਨੂੰ ਕਤਲ ਕਰ ਦਿੱਤਾ ਸੀ। ਸਜ਼ਾ ਕੱਟਣ ਤੋਂ ਬਾਅਦ ਉਹ ਬੰਦਾ ਧਾਰਮਿਕ ਬਿਰਤੀ ਦਾ ਹੋ ਕੇ ਧਰਮ ਦਾ ਪ੍ਰਚਾਰ ਕਰਨ ਲੱਗਾ। ਨੇੜੇ ਪਿੰਡਾਂ ਵਿੱਚ ਉਹ ਪੰਡਾਲ ਲਾ ਕੇ ਚੰਗੀ ਭੀੜ ਇਕੱਠੀ ਕਰ ਲੈਂਦਾ ਤੇ ਚੰਗਾ ਚੜ੍ਹਾਵਾ ਉਗਰਾਉਣ ਲੱਗ ਪਿਆ। ਫੱਕਰ ਦੇ ਪਿੰਡ ਵਿੱਚ ਵੀ ਉਹਨੇ ਇੱਕ ਦਿਨ ਧਾਰਮਿਕ ਦੀਵਾਨ ਲਗਾਉਣ ਲਈ ਦਿਨ ਮੁਕੱਰਰ ਕਰ ਲਿਆ। ਕਈ ਦਿਨ ਸੇਵਾ ਚੱਲਦੀ ਰਹੀ। ਪਿੰਡਾਂ ਵਿੱਚੋਂ ਉਗਰਾਹੀ ਇਕੱਠੀ ਕਰਕੇ ਲੰਗਰ ਲਾਏ ਗਏ। ਹਰ ਦਿਨ ਲੋਕ ਹੁੰਮ ਹੁਮਾ ਕੇ ਪਹੁੰਚਦੇ ਤੇ ਵਿਚਾਰਾਂ ਸੁਣਦੇ। ਫੱਕਰ ਤਨਦੇਹੀ ਨਾਲ ਸੇਵਾ ਕਰਨ ਲੱਗਾ।
ਆਖਰੀ ਦਿਨ ਤੇ ਦੀਵਾਨ ਵਾਲੇ ਦਿਨ ਬਾਬਾ ਜੀ ਨੇ ਕਥਾ ਕਰਦਿਆਂ ਕਿਹਾ ਕਿ ਮਨੁੱਖ ਪੈਸੇ ਦਾ ਘਮੰਡ ਕਰਦਾ ਹੈ, ਪਾਪ ਕਰਦਾ ਹੈ, ਭੁੱਲ ਜਾਂਦਾ ਹੈ ਪ੍ਰਮਾਤਮਾ ਤੋਂ ਕੁਝ ਵੀ ਲੁਕਿਆ ਨਹੀਂ। ਸਾਰੇ ਪਾਪਾਂ ਦਾ ਲੇਖਾ ਚਿੱਤਰਗੁਪਤ ਨੂੰ ਦੇਣਾ ਪਊ। ਇਸ ਲਈ ਹੇ ਮਨੁੱਖ, ਮਨੁੱਖਾ ਜਨਮ ਸਫਲ ਕਰਨ ਲਈ ਚੰਗੇ ਕਰਮ ਕਰ। ਫੱਕਰ ਨੇ ਪੰਡਾਲ ਵਿੱਚ ਖੜ੍ਹੇ ਹੋ ਕੇ ਕਿਹਾ, ਬਾਬਾ ਜੀ, ਚਿੱਤਰਗੁਪਤ ਲੇਖਾ ਸਾਡੇ ਇਕੱਲਿਆਂ ਤੋਂ ਮੰਗੂ ਜਾਂ ਫਿਰ ਤੁਹਾਡੇ ਤੋਂ ਵੀ? ਪੰਡਾਲ ਵਿੱਚ ਰੌਲਾ ਪੈ ਗਿਆ। ਲੋਕ ਕਹਿਣ ਲੱਗੇ, ਉਹ ਸਿੱਧਰੇ ਨੇ ਸ਼ਰਾਬ ਪੀਤੀ ਓਏ, ਘੋਰ ਪਾਪ ਕੀਤਾ, ਇਹਨੂੰ ਪੰਡਾਲ ਵਿੱਚੋਂ ਬਾਹਰ ਕੱਢੋ। ਧੰਨਵਾਦ।